ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪੁਲਾੜ ਦਾ ਪਹਿਲਾ ਭਾਗ। ਚਰਨ ਬੇਹੱਦ ਖੁਸ਼ ਸੀ, ਕਿਉਂਕਿ ਸਾਰੀ ਹਾੜ੍ਹੀ ਬਿਨਾਂ ਰੌਲੇ ਰੌਲੇ-ਰੱਪੇ ਦੇ ਵੱਢੀ ਗਈ ਸੀ। ਦਾਣਾ-ਦਾਣਾ ਕਿਸਾਨਾਂ ਦੇ ਘਰ ਪਹੁੰਚ ਗਿਆ ਸੀ। ਚਰਨ ਅਤੇ ਪਿੰਡ ਦੇ ਸਾਰੇ ਕਿਸਾਨਾਂ ਨੂੰ ਜਥੇਬੰਦੀ ਅਤੇ ਸਾਂਝੇ ਕੰਮ ਵਿੱਚ ਵਿਸ਼ਵਾਸ ਨਾਲ ਕਾਮਯਾਬੀ ਦਾ ਵੀ ਪੂਰਨ ਭਰੋਸਾ ਜਾਗ ਪਿਆ। ਉਹਨਾਂ ਨਿਸ਼ਚੈ ਕਰ ਲਿਆ, ਸਾਡੀ ਕਲਿਆਣ ਦਾ ਇਹੀ ਰਾਹ ਹੈ। ਕਿਸਾਨ ਗੱਭਰੂਆਂ ਦੀਆਂ ਮੁੱਛਾਂ ਨੂੰ ਆਪ ਮੁਹਾਰੇ ਘੁੰਡ ਪੈ ਗਏ ਅਤੇ ਉਹਨਾਂ ਦਾ ਸਾਦਾ ਚਾਦਰਾ ਹੁਣ ਗਿੱਟੇ ਲੁਕਾਉਂਦੇ ਸਨ। ਛੱਪੜ 'ਤੇ ਬਲਦ ਪਿਆਉਣ ਜਾਂਦੇ ਮੁੰਡੇ, ਮੱਝਾਂ ਨਵ੍ਹਾਉਂਦੀਆਂ ਕੁੜੀਆਂ ਤੇ ਕਾਨੀਆਂ ਮਾਰਨੋਂ ਨਾ ਹਟਦੇ। ਕਈ ਗੱਲਾਂ ਲੈ ਕੇ ਬੜਾ ਸੁਆਦ ਅਨੁਭਵ ਕਰਦੇ। ਚਰਨ ਹਮੇਸ਼ਾ ਅਜਿਹੇ ਮੁੰਡਿਆਂ ਨੂੰ ਘੂਰਦਾ ਰਹਿੰਦਾ। ਉਹ ਸਮਝਦਾ ਸੀ, ਗੱਲ ਵਧ ਕੇ ਕਿਸਾਨਾਂ ਵਿੱਚ ਲੜਾਈ ਦਾ ਕਾਰਨ ਬਣ ਸਕਦੀ ਹੈ ਤੇ ਭਾਈਚਾਰਕ ਲੜਾਈ ਕਿਸਾਨ ਏਕੇ ਦੀਆਂ ਲੀਰਾਂ ਕਰ ਸੁੱਟਦੀ ਹੈ। ਐਤਕੀਂ ਕੁਦਰਤੀ ਅੱਧ ਹਾੜ੍ਹ ਤੋਂ ਬਾਰਸ਼ਾਂ ਹੋ ਗਈਆਂ ਸਨ। ਚਰਨ ਆਪਣੀ ਪੜ੍ਹਨ ਕੋਠੜੀ ਵਿੱਚ ਚਾਹ ਪੀਣ ਦੀ ਤਿਆਰੀ ਕਰ ਰਿਹਾ ਸੀ। ਦਿਨ ਢਲਦੇ ਨਾਲ ਹੀ ਅਸਮਾਨ ਕਾਲਾ ਧੂਹ ਹੋ ਗਿਆ। ਬੱਦਲ ਬੁਰੀ ਤਰ੍ਹਾਂ ਗੱਜ ਰਹੇ ਸਨ। ਮਾੜਿਆਂ ਦੇ ਦਿਲ ਕੰਬ-ਕੰਬ ਉੱਠਦੇ। ਬਾਰਸ਼ ਸ਼ੁਰੂ ਹੋ ਗਈ। ਉਸ ਸਮਝਿਆ, ਸਾਉਣੀ ਲੱਗਣ ਦੇ ਆਸਾਰ ਵੀ ਬਣਦੇ ਜਾ ਰਹੇ ਹਨ। ਚਰਨ ਸਾਰੀ ਹਾੜ੍ਹੀ ਕੰਮ ਵਿੱਚ ਪੰਜਾਲਿਆ ਰਿਹਾ ਸੀ। ਹੁਣ ਉਸ ਨੂੰ ਕੰਮਾਂ ਵਿੱਚ ਇਸ਼ਕ ਜਾਗ ਪਿਆ ਤੇ ਰੀਝ ਅੱਗੇ ਕੰਮ ਸੁਆਦ ਬਣਦਾ ਜਾ ਰਿਹਾ ਸੀ। ਉਸ ਹੱਟੀਆਂ ਦੀ ਅਚਾਪਤ ਦੇ ਕੇ ਅੱਧਾ ਕਰਜ਼ਾ ਲਾਹ ਦਿੱਤਾ। ਉਹ ਅਗਲੀ ਹਾੜ੍ਹੀ ਤੱਕ ਸੁਰਖੇਰੂ ਹੋ ਜਾਣਾ ਚਾਹੁੰਦਾ ਸੀ। ਆਪਣੇ ਪਿਤਾ ਨਾਲੋਂ ਕਬੀਲਦਾਰੀ ਨੂੰ ਉਸ ਬਹੁਤਾ ਮਹਿਸੂਸ ਕਰਕੇ ਆਪ ਵਾਹੀ ਦੇ ਕੰਮ ਲਈ ਵਿਹਲਾ ਹੋ ਗਿਆ। ਅਚਾਨਕ ਬਿਜਲੀ ਚਮਕੀ। ਫਿਰ ਇੰਨੀ ਜ਼ੋਰ ਦੀ ਬੱਦਲ ਦੇ ਗੱਜਣ ਤੇ ਗੜਕਣ ਦੀ ਗੂੰਜ ਸੁਣਾਈ ਦਿੱਤੀ ਕਿ ਧੁੰਦਕੇ ਨਾਲ ਉਸ ਦੇ ਹੱਥੋਂ ਚਾਹ ਵਾਲਾ ਗਲਾਸ ਉਛਲ ਪਿਆ। ਇੱਕ ਤੇਜ਼ ਚਮਕਾਰ ਨੇ ਚਰਨ ਦੀਆਂ ਅੱਖਾਂ ਖੋਲ੍ਹੀਆਂ। ਉਸ ਦੇ ਸਾਹਮਣੇ ਸਭ ਤੋਂ ਉੱਚੀ ਨਿੰਮ ਦਾ ਇੱਕ ਪਾਸਾ ਬਿਜਲੀ ਪੈ ਜਾਣ ਨਾਲ ਖੱਖੜੀਆਂ ਹੋ ਗਿਆ। ਚਰਨ ਬਿਜਲੀ ਪੈਣ 'ਤੇ ਬੜਾ ਹੈਰਾਨ ਹੋਇਆ। ਕਿਵੇਂ ਉਸ ਦੇ ਸਾਹਮਣੇ ਕਿਵੇਂ ਉਸ ਦੇ ਸਾਹਮਣੇ ਉਸ ਦੀਆਂ ਫਾਕੜਾਂ ਹੋ ਗਈਆਂ ਸਨ। ਮੀਂਹ ਹਟ ਜਾਣ 'ਤੇ ਉਸ ਨੇ ਕਹੀ ਚੁੱਕੀ ਤੇ ਖੇਤ ਦੇ ਨੱਕੇ ਮਾਰਨ ਚਲਿਆ ਗਿਆ। ਕੋਈ-ਕੋਈ ਕਣੀ ਡਿੱਗ ਰਹੀ ਸੀ। ਉਸ ਦੇ ਸਿਰ 'ਤੇ ਬੋਰੀ ਦੀ ਝੁੰਬੀ ਰੱਖੀ ਹੋਈ ਸੀ। ਪਾਣੀ 'ਤੇ ਤਰਦਾ ਬੂਰ ਵੱਟਾਂ ਨਾਲ ਝੌਲਾ ਖਾ ਰਿਹਾ ਸੀ। ਲੀਹਾਂ ਵਾਲੇ ਥਾਵਾਂ ਤੋਂ ਖੇਤਾਂ ਦਾ ਪਾਣੀ ਘਰਾਲਾਂ ਬਣ-ਬਣ ਨਿਕਲ ਰਿਹਾ ਸੀ। ਉਹ ਮੂੰਹੇ ਬੰਦ ਕਰਦਾ-ਕਰਦਾ ਨਹਿਰ ਦੇ ਪੁਲ 'ਤੇ ਆ ਗਿਆ। ਉਸ ਦਾ ਕੰਮ ਲਗਭਗ ਖ਼ਤਮ ਹੋ ਗਿਆ ਸੀ, ਬੱਸ ਆਖ਼ਰੀ ਖੇਤ ਦਾ ਹੀ ਇੱਕ ਨੱਕਾ ਰਹਿੰਦਾ ਸੀ। ਪੁਲ ਦੇ ਸਿਖਰੋਂ ਉਸ ਨੂੰ ਕਿਸੇ ਪੁਕਾਰਿਆ, "ਚਰਨ!" ਚਰਨ ਨੇ ਭੌਂ ਕੇ ਤੱਕਿਆ। ਡਾਕੀਆ ਛਤਰੀ ਹੇਠਾਂ ਉਸ ਵੱਲ ਚਿੱਠੀ ਹਿਲਾ ਰਿਹਾ ਸੀ। ਉਸ ਦਾ ਮਨ ਖੁਸ਼ੀ ਵਿੱਚ ਉਛਲ ਪਿਆ। ਪਹਿਲੀ ਗੱਲ ਤਾਂ ਚਿੱਠੀ ਰਾਜ ਦੀ ਹੈ, ਨਹੀਂ ਭੂਰੇ ਦੀ ਤਾਂ ਜ਼ਰੂਰ ਹੈ।
ਆਇਆ ਮੰਗਤੂ, ਉਸ ਹੱਥ ਦੇ ਇਸ਼ਾਰੇ ਨਾਲ ਉੱਤਰ ਦਿੱਤਾ। ਉਸ ਕਹੀ ਦੇ ਦਬਾ-ਦਬ ਦੋ-ਤਿੰਨ ਚੱਪੇ ਪੱਟ ਕੇ ਨੱਕਾ ਬੰਦ ਕਰ ਦਿੱਤਾ। ਮੁੜ ਕਹੀ ਧੋ ਕੇ ਮੋਢੇ 'ਤੇ ਧਰ ਲਈ। ਉਹ ਸਿੱਧਾ ਪਾਣੀ ਵਿੱਚ ਦੀ ਛਪਲ-ਛਪਲ ਕਰਦਾ ਮੰਗਤੂ ਵੱਲ ਵੱਧਾ। ਉਸ ਕੋਲ ਆ ਕੇ ਇੱਕ ਤਰ੍ਹਾਂ ਮੰਗਤੂ ਤੋਂ ਚਿੱਠੀ ਖੋਹ ਲਈ। ਬਾਹਰਲੀ ਲਿਖਾਈ ਦੇਖ ਕੇ ਹੀ ਉਸ ਦੀਆਂ ਅੱਖਾਂ ਨੂੰ ਦਿਲੋਂ ਪਿਆਰ ਨਸ਼ਾ ਚੜ੍ਹਨਾ ਸ਼ੁਰੂ ਹੋ ਗਿਆ। ਉਸ ਚਿੱਠੀ ਜੇਬ ਵਿੱਚ ਪਾ ਲਈ ਅਤੇ ਘਰ ਜਾ ਕੇ ਸੁਆਦ ਨਾਲ ਪੜ੍ਹਨ ਦਾ ਮਨ ਬਣਾ ਲਿਆ। ਰਾਹ ਵਿੱਚ ਉਸ ਦੇ ਘਰਾਂ ਵਿੱਚੋਂ ਇੱਕ ਚਾਚੇ ਨੇ ਪੁੱਛਿਆ, "ਸਾਡੇ ਰੋੜ੍ਹੀ ਵਾਲੇ ਖੇਤਾਂ ਦਾ ਪਾਣੀ ਤਾਂ ਨਹੀਂ ਨਿਕਲਿਆ? ਏਸ ਵੇਲੇ ਨਹੀਂ ਕੁਝ ਸੁਣਦਾ।" ਚਰਨ ਦੀਆਂ ਅੱਖਾਂ ਵਿੱਚੋਂ ਮਸਤੇਵੀਂ ਖੁਸ਼ੀ ਡੁੱਲ੍ਹ-ਡੁੱਲ੍ਹ ਪੈ ਰਹੀ ਸੀ। ਉਸ ਨੂੰ ਯਕੀਨਨ ਨਾ ਕੁਝ ਸੁਣਦਾ ਸੀ, ਨਾ ਦਿਸਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਘਰ ਰਾਜ ਉਸ ਦਾ ਇੰਤਜ਼ਾਰ ਕਰ ਰਹੀ ਹੈ। ਉਸ ਕਹੀ ਇੱਕ ਖੂੰਜੇ ਰੱਖ ਕੇ ਬੋਰੀ ਪਰ੍ਹਾਂ ਵਗਾਹ ਮਾਰੀ। ਕੋਠੜੀ ਵਿੱਚ ਵੜਦਿਆਂ ਹੀ ਲਿਫ਼ਾਫ਼ਾ ਚੁੰਮਿਆ ਤੇ ਉਸ ਦੇ ਮੋਢਿਆਂ ਵਿੱਚ ਅਜਿਹੀ ਹਰਕਤ ਹੋਈ, ਜਿਵੇਂ ਉਸ ਨੂੰ ਕੋਈ ਉੱਡਣ ਲਈ ਪ੍ਰੇਰ ਰਿਹਾ ਹੋਵੇ। "ਇਹ ਜਿਹੀ ਸਲਾਬੀ ਰੁੱਤ ਵਿੱਚ ਜੇ ਰਾਜ ਤੂੰ ਆ ਜਾਂਦੀ ਤਾਂ ਤੈਨੂੰ ਲੈ ਕੇ ਕਿਤੇ ਗੁਆਚ ਹੀ ਜਾਂਦਾ।" "ਅੱਛਾ।" ਇੱਕ ਹਉਕਾ ਭਰਦਾ ਲਿਫ਼ਾਫ਼ਾ ਖੋਲ੍ਹਿਆ। ਇੱਕ ਹਉਕਾ ਭਰਦਿਆਂ ਲਿਫ਼ਾਫ਼ਾ ਖੋਲ੍ਹਿਆ। ਉਹ ਸਮਾਂ ਵੀ ਆਵੇਗਾ ਏ। ਭਲਾ ਬੋਲ ਖਾਂ, ਕੀ ਲਿਖਿਆ ਏ ਸਰਦਾਰਨੀ ਨੇ? ਉਸ ਚਿੱਠੀ ਦੀਆਂ ਤਹਿਆਂ ਖੋਲ੍ਹੀਆਂ ਅਤੇ ਲਿਖਿਆ ਸੀ, ਮੇਰੇ ਪ੍ਰਾਣ, ਮੇਰੇ ਆਸਰੇ, ਮੇਰੀ ਜ਼ਿੰਦਗੀ। ਹਾਲੇ ਸਾਵਣ ਨਹੀਂ ਆਇਆ, ਪਰ ਚੰਨੇ, ਜੇ ਤੂੰ ਅੱਜ ਮੇਰੀਆਂ ਅੱਖਾਂ ਵਿੱਚ ਦੇਖ ਤੇ ਦੇਖ ਨਾ ਸਕੇਂ ਤਾਂ ਪੂੰਝੇ ਤਾਂ ਪੂੰਝ ਨਾ ਸਕੇਂ ਕਿ ਇਉਂ ਬਿਜਲੀ ਡਿੱਗਿਆ ਕਰਦੀ ਹੈ। ਮੈਂ ਇਹ ਸੋਚ ਨਹੀਂ ਸਕਦੀ ਕਿ ਕਿਵੇਂ ਹੋ ਗਿਆ, ਕਿਉਂ ਹੋ ਗਿਆ, ਪਰ ਮੈਂ ਆਪਣੀ ਮਰਜ਼ੀ ਦੇ ਵਿਰੁੱਧ ਕੁਝ ਵੀ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਤੇਰਾ ਹੱਥ ਘੁੱਟ ਕੇ ਫੜਿਆ ਏ ਤੇ ਮੇਰੇ ਮਰੀ ਦੇ ਵੀ ਇਹ ਹੱਥ ਹਿੱਕ 'ਤੇ ਹੋਵੇਗਾ। ਪਰਸੋਂ ਮੇਰੀ ਬੀਜੀ ਘਿਓ ਲੈ ਕੇ ਆਈ ਸੀ। ਉਸ ਦੱਸਿਆ ਕਿ ਮੈਂ ਜਗੀਰਦਾਰਾਂ ਦੇ ਮੁੰਡੇ ਪਾਲ ਨਾਲ ਮੰਗ ਦਿੱਤੀ ਗਈ ਹਾਂ। ਚਰਨ ਇੱਕ ਪਲ ਪੱਥਰ ਦਾ ਸਿਤਮ ਹੋ ਕੇ ਰਹਿ ਗਿਆ। ਉਸ ਨੂੰ ਜਾਪਿਆ ਕੋਠੜੀ ਦੀ ਛੱਤ ਗੇੜਾ ਖਾ ਕੇ ਉਸ 'ਤੇ ਆ ਡਿੱਗੀ ਹੈ। ਮੈਂ ਖੜ੍ਹੀ ਦੀ ਖੜ੍ਹੀ ਰਹਿ ਗਈ। ਬੀਜੀ ਆਖਣ, "ਤੈਨੂੰ ਕੀ ਹੋਇਆ? ਤੇਰੇ ਕੋਲੋਂ ਡਰ ਆਉਂਦਾ ਏ।" ਅਖ਼ੀਰ ਮੈਂ ਬੀਜੀ ਨੂੰ ਤੋੜ ਕੇ ਜਵਾਬ ਦੇ ਦਿੱਤਾ, "ਬੀਜੀ, ਇਹ ਨਹੀਂ ਹੋ ਸਕਦਾ।" ਮੈਂ ਮੰਜੇ 'ਤੇ ਪੈ ਕੇ ਰੋਣ ਲੱਗ ਪਈ। ਉਹ ਮੈਨੂੰ ਬਰਾਂਦੀ-ਬਰਾਂਦੀ ਕੱਲ੍ਹ ਚਲੀ ਗਈ। ਮੈਂ ਕੱਲ੍ਹ ਨਾ ਅੱਜ ਕਲਾਸ ਨਹੀਂ ਗਈ। ਮੈਂ ਜਾਣ ਜੋਗੀ ਵੀ ਨਹੀਂ। ਇੱਕ ਵਾਰ ਪਾਲ ਨੇ ਜੋਧਪੁਰ ਦੇ ਰਾਹ ਮੇਰਾ ਹੱਥ ਫੜਨ ਦਾ ਯਤਨ ਕੀਤਾ ਸੀ ਤੇ ਮੈਂ ਵੱਟ ਕੇ ਚਪੇੜ ਮਾਰੀ ਸੀ। ਇਹ ਕੁਝ ਮੇਰੇ ਕੋਲੋਂ ਬਦਲਾ ਲੈਣ ਲਈ ਕੀਤਾ ਗਿਆ ਹੈ। ਇਹ ਮੈਨੂੰ ਮਾਰਨ ਦੀ ਸਾਜ਼ਿਸ਼ ਹੈ। ਪਿੱਛੇ ਜਿਹੇ ਕੁਝ ਦਿਨ ਹੋਏ, ਇੱਕ ਲੋਫ਼ਰ ਜਿਹੀ ਔਰਤ ਨੇ ਮੈਨੂੰ ਪਾਲ ਦੀ ਚਿੱਠੀ ਲਿਆ ਕੇ ਦਿੱਤੀ। ਉਸ ਮੈਨੂੰ ਕਿਸੇ ਹੋਸਟਲ ਸੱਦਿਆ ਹੋਟਲ ਸੱਦਿਆ ਸੀ। ਮੈਂ ਉਸ ਤੀਵੀਂ ਨੂੰ ਬਹੁਤ ਬੁਰਾ-ਭਲਾ ਆਖਿਆ। ਉਦੋਂ ਮੈਨੂੰ ਨਹੀਂ ਸੀ ਪਤਾ ਮੈਂ ਮੰਗ ਦਿੱਤੀ ਗਈ ਹਾਂ। ਇਸ ਸ਼ਰਾਰਤ ਤੋਂ ਤੂੰ ਆਪ ਹੀ ਹੁਸ਼ਿਆਰ ਰਹੀਂ। ਮੈਂ ਦਿਲ ਥੋੜ੍ਹਾ ਮੇਰਾ ਦਿਲ ਥੋੜ੍ਹਾ ਹੋ ਰਿਹਾ, ਪਤਾ ਨਹੀਂ ਕੀ ਹੋ ਜਾਵੇਗਾ। ਇੱਕ ਭੁਚਾਲ ਇਸ ਧਰਤੀ ਹੇਠ ਖੌਲ ਰਿਹਾ, ਖ਼ਬਰੇ ਕਦੋਂ ਫਟੇ। ਮੈਂ ਮਰ ਸਕਦੀ ਹਾਂ, ਪਰ ਬੁੱਚੜਖ਼ਾਨੇ ਨਹੀਂ ਜਾ ਸਕਦੀ।
ਕਦੇ ਵੀ ਨਹੀਂ ਜਾ ਸਕਦੀ। ਮੇਰਾ ਆਪਣਾ ਆਪ ਕੰਬ ਰਿਹਾ, ਕਿਰ ਰਿਹਾ, ਖ਼ਤਮ ਹੋ ਰਿਹਾ। ਬਚਾ ਸਕਦੇ ਹੋ ਤਾਂ ਆ ਕੇ ਬਚਾ ਲਵੋ। ਮੇਰਾ ਕੋਈ ਹਾਲ ਨਹੀਂ। ਤੁਸੀਂ ਜਿੰਨੀ ਛੇਤੀ ਵੀ ਮਿਲ ਸਕੋ, ਮੈਂ ਮੈਨੂੰ ਮਿਲੋ। ਕੇਵਲ ਤੁਹਾਡੀ, ਹਮੇਸ਼ਾ ਲਈ, ਸਦਾ ਲਈ। ਚਰਨ ਦੀਆਂ ਪਥਰਾਈਆਂ ਅੱਖਾਂ ਕੋਠੜੀ ਦੀਆਂ ਕੱਚੀਆਂ ਕੰਧਾਂ ਤੋਂ ਪੁੱਛ ਰਹੀਆਂ ਸਨ। ਮੈਂ ਯਕੀਨ ਕਰ ਲਵਾਂ, ਇਹ ਸੱਚ ਹੈ। ਦੁਨੀਆਂ ਦਾ ਸਭ ਤੋਂ ਵੱਡਾ ਝੂਠ ਜੇ ਇਹ ਨਹੀਂ ਤਾਂ ਹੋਰ ਕਿਹੜਾ ਹੋਵੇਗਾ? ਇਹ ਹੋ ਸਕਦਾ? ਇਹ ਹੋ ਗਿਆ। ਮੈਂ ਪੁੱਛਦਾ ਹਾਂ, ਕਿਉਂ ਹੋ ਗਿਆ? ਉਸ ਉਤਾਂਹ ਤੱਕਿਆ। ਛੱਤ ਵੱਲ ਜਾਲੇ ਲਟਕ ਰਹੇ ਸਨ। ਵਿਹੜੇ ਵਿੱਚ ਉਸ ਦਾ ਢਾਰਾ ਹਾਲੇ ਤੱਕ ਚੋਈ ਜਾ ਰਿਹਾ ਸੀ। ਗਰੀਬ ਪਿਆਰ ਨਹੀਂ ਕਰ ਸਕਦਾ। ਹਾਂ, ਹਾਂ, ਹੈਂ, ਨਹੀਂ ਕਰ ਸਕਦਾ। ਹਾਂ, ਉੱਚੇ ਫੁੱਲ ਨੂੰ ਤੋੜਨ ਦਾ ਯਤਨ ਕੀਤਾ ਏ। ਮੇਰੀ ਬਾਂਹ ਇੰਨੀ ਲੰਬੀ ਨਹੀਂ। ਹਾਏ, ਮੈਨੂੰ ਪਹਿਲਾਂ ਕਿਉਂ ਨਾ ਪਤਾ ਲੱਗਿਆ? ਪਿਆਰ ਵਰਗੀ ਕੁਦਰਤੀ ਦਾਤ ਲਈ ਵੀ ਸਮਾਜਿਕ ਪੱਧਰ ਦੀ ਲੋੜ ਹੈ। ਆਲੇ-ਦੁਆਲੇ ਦੀ ਖ਼ਾਮੋਸ਼ੀ ਉਸ ਦਾ ਲਹੂ ਖਿੱਚ ਰਹੀ ਸੀ। ਉਹ ਸਾਰੀ ਖ਼ਾਮੋਸ਼ੀ ਨੂੰ ਚੀਰ ਸੁੱਟਣਾ ਚਾਹੁੰਦਾ ਸੀ। ਉਸ ਦਾ ਵਹਿਸ਼ੀ ਹੋਇਆ ਆਪਾ ਦੁਨੀਆਂ ਭਰ ਦੀ ਮਜਬੂਰੀ ਨੂੰ ਪਾੜ ਜਾਣ ਲਈ ਕਾਹਲਾ ਸੀ। ਜਦੋਂ ਰਾਜ ਮੇਰੇ ਨਾਲ ਹੈ, ਕੋਈ ਕੀ ਕਰ ਸਕੇਗਾ? ਜ਼ਿੰਦਗੀ ਦਾ ਮਕਸਦ ਰਾਜ ਵਰਗੀ ਕੁੜੀ ਨੂੰ ਪਿਆਰਨ ਅਤੇ ਪਿਆਰੇ ਜਾਣ ਵਿੱਚ ਹੈ। ਪਰ, ਪਰ ਮੈਂ ਸਮਾਜ ਦੀਆਂ ਗ਼ਲਤ ਕੀਮਤਾਂ ਨੂੰ ਇਕੱਲਾ ਕਿਵੇਂ ਦਬਾ ਸਕਾਂਗਾ? ਇਹਨਾਂ ਨੂੰ ਪਲਟਾਉਣ ਲਈ ਤਾਂ ਜਥੇਬੰਦ ਇਨਕਲਾਬ ਦੀ ਲੋੜ ਹੈ। ਉਸ ਇੱਕ ਵਾਰ ਖਲੋਤੀਆਂ ਅੱਖਾਂ ਨਾਲ ਬਾਹਰ ਨੂੰ ਵੇਖਿਆ। ਸਾਹਮਣੇ ਨਿੰਮ ਖੱਖੜੀਆਂ ਹੋਈ ਪਈ ਸੀ। ਲੋਕ ਉਸ ਦੇ ਡਾਹਣੇ ਚੁੱਕ ਕੇ ਲਿਜਾ ਰਹੇ ਸਨ। ਉਹ ਆਪਣਾ ਦੋਹਾਂ ਹੱਥਾਂ ਨਾਲ ਮੂੰਹ ਢੱਕ ਕੇ ਮੰਜੇ 'ਤੇ ਡਿੱਗ ਪਿਆ। ਚਰਨ ਖ਼ੂਨ ਕਢਵਾ ਚੁੱਕੇ ਗੱਭਰੂ ਵਾਂਗ ਨਿਢਾਲ ਸੀ। ਸੋਚ ਦਾ ਪੁਲਾੜ ਇੰਨਾ ਮਜ਼ਬੂਤ ਸੀ ਕਿ ਹੱਥ ਘੁੱਟਿਆਂ ਵੀ ਠੋਸ ਹਰਕਤ ਮਹਿਸੂਸ ਨਹੀਂ ਹੁੰਦੀ ਸੀ। ਧੰਨਵਾਦ ਜੀ।